ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਕਿਸ ਤਰ੍ਹਾਂ ਆਪਾਂ ਗੁੰਮ ਲੈਸ ਨੂੰ ਨੈਕ ਦੇ ਉੱਪਰ ਅਟੈਚ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਨੋਰਮਲ ਜਿਸ ਤਰ੍ਹਾਂ ਗਲੇ ਨੂੰ ਕੱਪੜੇ ਤੇ ਅਟੈਚ ਕਰਦੇ ਹਾਂ, ਕਰ ਲਿਆ। ਉਸ ਤੋਂ ਬਾਅਦ ਬੈਕ ਸਾਈਡ ਤੇ ਇਸ ਤਰ੍ਹਾਂ ਆਪਾਂ ਮਾਰਕਰ ਦੇ ਨਾਲ ਨਿਸ਼ਾਨ ਲਗਾ ਲਵਾਂਗੇ। ਇਹ ਨਿਸ਼ਾਨ ਸਾਡਾ ਬਿਲਕੁਲ ਬੁਕਰਮ ਦੇ ਨਾਲ ਨਾਲ ਆਉਣਾ ਚਾਹੀਦਾ ਹੈ। ਜਿੱਥੇ ਆਪਾਂ ਨੋਰਮਲ ਸਿਲਾਈ ਲਗਾਉਂਦੇ ਹੁੰਦੇ, ਉੱਥੇ ਹੀ ਆਪਾਂ ਬੈਕ ਸਾਈਡ ਤੇ ਇਸ ਤਰ੍ਹਾਂ ਨਿਸ਼ਾਨ ਲਗਾ ਲਵਾਂਗੇ। ਇੱਥੋਂ ਸਾਨੂੰ ਜਿਹੜਾ ਅੰਦਾਜ਼ਾ ਹੋ ਜਾਂਦਾ ਹੈ ਵੀ ਸਾਡੀ ਜਿਹੜੀ ਸਿਲਾਈ ਆ ਉਹ ਇੱਥੇ ਹੋਣੀ ਹੈ। ਹੁਣ ਆਪਾਂ ਲਵਾਂਗੇ ਲੈਸ। ਲੈਸ ਨੂੰ ਇਸ ਤਰ੍ਹਾਂ ਉੱਪਰ ਰੱਖਦੇ ਹੋਏ ਆਪਾਂ ਜਿਹੜੀ ਸਿਲਾਈ ਆ ਉਹ ਆਪਣੀ ਲਗਾਉਂਦੇ ਜਾਣਾ। ਬਿਲਕੁਲ ਇਸਦੀ ਕਿਨਾਰੀ ਦੇ ਉੱਪਰ, ਲੈਸ ਦੀ ਕਿਨਾਰੀ ਦੇ ਉੱਪਰ ਆਪਾਂ ਸਿਲਾਈ ਲਗਾਵਾਂਗੇ। ਲੈਸ ਜਿਹੜੀ ਇੱਥੇ ਸਾਡੀ ਸਿੱਧੀ ਰਹੇਗੀ। ਬਸ ਇਸ ਗੱਲ ਦਾ ਧਿਆਨ ਰੱਖਣਾ, ਜਿਹੜਾ ਅਸੀਂ ਨਿਸ਼ਾਨ ਲਗਾਇਆ ਸਾਡੀ ਲੈਸ ਵੀ ਉਸੇ ਨਿਸ਼ਾਨ ਦੇ ਉੱਪਰ ਲੱਗਣੀ ਚਾਹੀਦੀ ਹੈ। ਸੋ ਲੈਸ ਇਸ ਤਰ੍ਹਾਂ ਆਪਾਂ ਅਟੈਚ ਕਰ ਲਈ ਆ। ਕੋਲ ਜਿਹੜਾ ਕਮੀਜ਼ ਦਾ ਫੈਬਰਿਕ ਆ, ਉਸ ਤੇ ਆਪਾਂ ਇਸ ਤਰ੍ਹਾਂ ਮਿਣਤੀ ਕਰਕੇ ਕੱਟ ਲਗਾ ਦੇਵਾਂਗੇ। 6.75 ਇੰਚ ਤੇ ਕੱਟ ਲਗਾਉਣਾ ਲੰਬਾਈ ਦਾ ਤੇ 3 ਇੰਚ ਤੇ ਕੱਟ ਲਗਾਉਣਾ ਆ ਆਪਾਂ ਚੌੜਾਈ ਦਾ। ਸੋ ਇਸੇ ਤਰ੍ਹਾਂ ਆਪਾਂ ਪੈਚ ਨੂੰ ਆਪਣੇ ਨੂੰ ਅਟੈਚ ਕੀਤਾ ਸੀ, ਉਸ ਤੇ ਵੀ ਆਪਾਂ ਕੱਟ ਲਗਾ ਦੇਵਾਂਗੇ। ਸੈਂਟਰ ਦੇ ਵਿੱਚ ਇੱਕ ਕੱਟ ਲਗਾਵਾਂਗੇ, ਇੱਕ ਜਿਹੜਾ ਨੀਚੇ ਆਉਂਦਾ ਸਾਡਾ ਸੈਂਟਰ ਆ ਉੱਥੋਂ ਅੱਧਾ ਕੁ ਇੰਚ ਛੱਡਦੇ ਹੋਏ ਇਸ ਤਰ੍ਹਾਂ ਕੱਟ ਲਗਾ ਦੇਵਾਂਗੇ। ਫਿਰ ਇੱਕ ਦੂਜੇ ਦੇ ਉੱਪਰ ਇਸ ਤਰ੍ਹਾਂ ਰੱਖਦੇ ਹੋਏ ਸੈਂਟਰ ਦੀ ਸਿਲਾਈ ਲਗਾ ਲਵਾਂਗੇ। ਜੇ ਹੁਣ ਕੱਟ ਲਗਾਇਆ, ਇੱਕ ਦੂਜੇ ਦੇ ਬਰਾਬਰ ਆਉਣੇ ਚਾਹੀਦੇ, ਜਿਸ ਨਾਲ ਸਾਨੂੰ ਪਤਾ ਲੱਗ ਜਾਂਦਾ ਵੀ ਕਿ ਜਿਹੜਾ ਨੈਕ ਆ ਉਹ ਬਿਲਕੁਲ ਸੈਂਟਰ ਦੇ ਵਿੱਚ ਆ। ਇੱਥੋਂ ਹੀ ਸਿਲਾਈ ਜਿਹੜੀ ਆ ਆਪਾਂ ਲਗਾਉਣੀ ਸਟਾਰਟ ਕਰ ਦੇਣੀ ਆ। ਇੱਥੇ ਜਿਹੜੀ ਆਪਾਂ ਲੈਸ ਦੇ ਉੱਪਰ ਸਿਲਾਈ ਲਗਾਈ ਆ ਉਹ ਸਾਡੀ ਦਿਖਾਈ ਦਿੰਦੀ ਹੁੰਦੀ ਆ। ਉਸੇ ਹੀ ਸਿਲਾਈ ਦੇ ਉੱਪਰ ਆਪਾਂ ਇਸ ਤਰ੍ਹਾਂ ਆਪਣੀ ਜਿਹੜੀ ਸਿਲਾਈ ਆ ਲਗਾਉਂਦੇ ਜਾਣਾ। ਸਿਲਾਈ ਸਾਡੀ ਇੱਧਰ ਉੱਧਰ ਨਹੀਂ ਹੋਣੀ ਚਾਹੀਦੀ। ਜਿਹੜੀ ਲੈਸ ਵਾਲੀ ਸਿਲਾਈ ਆਪਾਂ ਨੀਚੇ ਲਗਾਈ ਆ, ਉਹੀ ਸਿਲਾਈ ਦੇ ਉੱਪਰ ਸਾਡੀ ਇਹ ਵਾਲੀ ਸਿਲਾਈ ਆਉਣੀ ਚਾਹੀਦੀ ਆ। ਦੋਨੋਂ ਸਾਈਡ ਲਗਾ ਲਈ ਆ। ਇਸ ਤੋਂ ਬਾਅਦ ਜਿਹੜਾ ਵਾਧੂ ਕੱਪੜਾ ਉਹ ਇਸ ਤਰ੍ਹਾਂ ਆਪਾਂ ਕੱਟ ਦੇਵਾਂਗੇ। ਕੱਟਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਛੋਟੇ ਛੋਟੇ ਜਿਹੜੇ ਆਪਣੇ ਕੱਟ ਆ ਉਹ ਲਗਾ ਦੇਵਾਂਗੇ। ਇੱਥੇ ਬਿਲਕੁਲ ਆਪਾਂ ਥੋੜ੍ਹਾ ਜਿਹਾ ਕੱਪੜਾ ਛੱਡਣਾ ਹੁੰਦਾ ਹੈ। ਕਰਦੇ ਹੋਏ ਬਾਅਦ ਵਿੱਚ ਆਪਾਂ ਇਸ 'ਤੇ ਕੱਟ ਲਗਾ ਦੇਵਾਂਗੇ। ਕੱਟ ਲਗਾਉਣ ਤੋਂ ਬਾਅਦ ਦੂਸਰੀ ਸਾਈਡ ਨੂੰ ਆਪਾਂ ਇਸ ਨੂੰ ਟਰਨ ਕਰ ਦੇਵਾਂਗੇ। ਟਰਨ ਕਰਨ ਤੋਂ ਬਾਅਦ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ। ਆਪਾਂ ਰੈਡੀ ਕਰ ਲਿਆ ਹੈ ਜੈਂਪਰ। ਰੈਡੀ ਕਰਕੇ ਤੁਸੀਂ ਵੇਖ ਸਕਦੇ ਹੋ, ਆਲਰੇਡੀ ਪਹਿਲਾਂ ਆਪਾਂ ਵੀਡੀਓ ਬਣਾ ਚੁੱਕੇ ਹਾਂ ਕਾਜਾਂ ਤੇ ਕਿਸ ਤਰ੍ਹਾਂ ਗੁੰਮ ਲੈਸ ਨੂੰ ਲਗਾਉਣਾ।
ਇਸ ਤੇ
ਇਸ ਸੂਟ ਦਾ ਜਿਹੜਾ ਫੈਬਰਿਕ ਸੀ ਉਹ ਪੂਰਾ ਪੂਰਾ ਸੀ, ਸਲਵਾਰ ਦਾ ਤੇ ਜੈਂਪਰ ਦਾ ਦੋਨਾਂ ਦਾ ਪੂਰਾ ਪੂਰਾ ਫੈਬਰਿਕ ਸੀ। ਇਸ ਕਰਕੇ ਜਿਹੜਾ ਤਰਪਾਈ ਲਈ ਆ ਬਿਲਕੁਲ ਘੱਟ ਕੱਪੜਾ ਬਚਿਆ। ਹੋ ਸਕੇ ਤਾਂ ਤਰਪਾਈ ਲਈ ਜਿਹੜਾ ਕੱਪੜਾ ਜਿਹਾ ਚੌੜਾ ਰੱਖਿਆ ਕਰੋ, ਫਿਰ ਉਹ ਜ਼ਿਆਦਾ ਸੋਹਣਾ ਲੱਗਦਾ ਹੈ ਰੈਦਰ ਦੇਨ ਕਿ ਆ ਥੋੜ੍ਹਾ ਜਿਹਾ ਕੱਪੜਾ।
ਥੋੜ੍ਹਾ
ਹੁਣ ਇੱਕ ਹੋਰ ਤਰੀਕਾ ਦੱਸ ਦਿੰਦੀ ਹਾਂ।
ਛੱਡਣਾ।
ਇਸ ਵਿੱਚ ਆਪਾਂ ਜਿਹੜਾ ਵਾਧੂ ਕੱਪੜਾ ਉਹ ਪਹਿਲਾਂ ਹੀ ਕੱਟ ਲਿਆ ਹੈ। ਜਿੱਦਾਂ ਹਾਰਟ ਸ਼ੇਪ ਦੇ ਵਿੱਚ ਆਪਾਂ ਨੈਕ ਲਿਆ ਆ, ਨੈਕ ਦੇ ਉੱਪਰ ਆਪਾਂ ਪਹਿਲਾਂ ਇਸ ਤਰ੍ਹਾਂ ਲੈਸ ਨੂੰ ਅਟੈਚ ਕਰ ਦੇਵਾਂਗੇ। ਲੈਸ ਨੂੰ ਅਟੈਚ ਕਰਨ ਤੋਂ ਬਾਅਦ ਸੇਮ ਤਰੀਕੇ ਦੇ ਨਾਲ ਆਪਾਂ ਕੱਟ ਲਗਾ ਲਵਾਂਗੇ। ਕੱਟ ਲਗਾਉਂਦੇ ਹੋਏ ਸੈਂਟਰ ਦੇ ਵਿੱਚ ਆਪਾਂ ਸਿਲਾਈ ਨੂੰ ਸਟਾਰਟ ਕਰਾਂਗੇ। ਸੈਂਟਰ ਤੋਂ ਸਿਲਾਈ ਨੂੰ ਸਟਾਰਟ ਕਰਦੇ ਹੋਏ ਸਾਈਡ ਦੀ ਸਿਲਾਈ ਨੂੰ ਕੰਪਲੀਟ ਕਰਾਂਗੇ, ਫਿਰ ਆਪਾਂ ਦੂਸਰੀ ਸਾਈਡ ਦੀ ਜਿਹੜੀ ਸਿਲਾਈ ਆ ਉਸ ਨੂੰ ਕੰਪਲੀਟ ਕਰ ਲਵਾਂਗੇ।
ਇੱਕ
ਵੀਡੀਓ ਥੋੜ੍ਹੀ ਲੰਬੀ ਨਾ ਹੋ ਜਾਵੇ, ਇਸ ਕਰਕੇ ਜਿਹੜੀ ਇਸ ਦੀ ਸਪੀਡ ਆ ਉਹ ਮੈਂ ਥੋੜ੍ਹੀ ਵਧਾ ਕੇ ਰੱਖੀ ਹੋਈ ਆ।
ਸੋ ਮੈਨੂੰ
ਮੈਨੂੰ ਸੀਗਾ ਵੀ ਦੋਨੋਂ ਤਰੀਕੇ ਦੇ ਨਾਲ ਕਿਸ ਤਰ੍ਹਾਂ ਆਪਾਂ ਲਗਾ ਸਕਦੇ ਹੋ, ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ। ਹੁਣ ਦੋਨੋਂ ਪਾਸੇ ਆਪਾਂ ਸਿਲਾਈ ਆ ਲਗਾ ਲਈਏ ਤੇ ਵਾਧੂ ਕੱਪੜੇ ਨੂੰ ਇਸ ਤਰ੍ਹਾਂ ਕੱਟ ਦੇਵਾਂਗੇ।
ਸਿਲਾਈ
ਫਿਰ ਉਹੀ ਆਪਾਂ ਬੈਕ ਸਾਈਡ ਨੂੰ ਕੱਪੜੇ ਨੂੰ ਟਰਨ ਕਰ ਦੇਵਾਂਗੇ।
ਜੇਕਰ ਤੁਹਾਨੂੰ ਬਹੁਤੇ ਡਿਜ਼ਾਈਨ ਨਹੀਂ ਵੀ ਪਾਉਣੇ ਆਉਂਦੇ ਤਾਂ ਸਿੰਪਲ ਇਸ ਤਰ੍ਹਾਂ ਵੀ ਤੁਸੀਂ ਨੈਕ 'ਤੇ ਲੈਸ ਲਗਾ ਲਈ, ਕਾਜਾਂ 'ਤੇ ਲੈਸ ਲਗਵਾਉਣ ਦੇ ਨਾਲ ਵੀ ਸੂਟ ਨੂੰ ਜਿਹੜਾ ਤੁਸੀਂ ਵਧੀਆ ਲੁੱਕ ਦੇ ਸਕਦੇ ਹੋ। ਹੁਣ ਇੱਥੇ ਮੈਂ ਤੁਹਾਨੂੰ ਥੋੜ੍ਹੇ ਜਿਹੇ ਸੂਟ ਦਿਖਾ ਦਿੰਦੀ ਹਾਂ ਜਿਨ੍ਹਾਂ 'ਤੇ ਆਪਾਂ ਸਿਰਫ ਨੈਕ 'ਤੇ ਲੈਸ ਲਗਾਈ ਆ, ਪੌਂਚਿਆਂ 'ਤੇ ਲੈਸ ਲਗਾਈ ਆ ਤੇ ਕਾਜਾਂ 'ਤੇ ਲੈਸ ਲਗਾਈ ਆ। ਇਹ ਤੁਸੀਂ ਵੇਖ ਸਕਦੇ ਹੋ। ਸਾਰੇ ਸੂਟ ਮੈਂ ਛੇਤੀ ਛੇਤੀ ਵੀਡੀਓ ਬਣਾਈ ਸੀਗੀ। ਸੋ ਇਸ ਤਰ੍ਹਾਂ ਬਸ ਆਪਾਂ ਸਾਰਿਆਂ 'ਤੇ ਨੈਕ 'ਤੇ ਲੈਸ ਲਗਾਈ ਆ ਤੇ ਕਾਜਾਂ 'ਤੇ ਲੈਸ ਲਗਾਈ ਆ, ਪੌਂਚਿਆਂ 'ਤੇ। ਸਿੰਪਲ ਤਰੀਕੇ ਨਾਲ ਹੀ ਆਪਾਂ ਇਹ ਸਾਰੇ ਸੂਟ ਜਿਹੜੇ ਸੀ ਉਹ ਆਪਾਂ ਰੈਡੀ ਕਰ ਲਏ ਸੀ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।